ਅੰਧਵਿਸ਼ਵਾਸ ਕਹੀਏ ਜਾਂ ਫਿਰ ਆਸ ਠਾਹੀਏ ਪੂਰੇ ਭਾਰਤ ਦੀ ਨਹੀਂ ਗੱਲ ਕਰਦੇ ਅੱਜ ਆਪਾਂ ਪੰਜਾਬ ਦੀ ਗੱਲ ਕਰਦੇ ਆਂ ਪੰਜਾਬ ਦੇ ਪਿੰਡ ਪਿੰਡ ਦੇ ਵਿੱਚ ਕਸਬਿਆਂ ਦੇ ਵਿੱਚ ਸ਼ਹਿਰਾਂ ਦੇ ਵਿੱਚ ਬਾਬਿਆਂ ਦੇ ਡੇਰੇ ਖੁੱਲ ਗਏ ਦੇ ਦਰਬਾਰ ਦੇ ਕਿਸੇ ਨੇ ਜੇ ਦਰਸ਼ਨ ਕਰਨੇ ਆ ਤੇ ਪਾਲੇ ਬਾਬੇ ਨੂੰ ਮਿਲਣਾ ਇਸ ਤਰ੍ਹਾਂ ਨਹੀਂ ਤੁਸੀਂ ਮਿਲ ਸਕਦੇ ਸਭ ਤੋਂ ਪਹਿਲਾਂ ਤੁਸੀਂ 100 ਰੁਪਏ ਦੀ ਇੱਕ ਪਰਚੀ ਕਟਾਉਣੀ ਹੈ ਉਹ ਜ਼ਰੂਰੀ ਹੈ ਕੰਪਲਸਰੀ ਹੈ ਲਾਈਨਾਂ ਦੇ ਵਿੱਚ ਤੱਕੇ ਖਾ ਖਾ ਕੇ ਤੁਸੀਂ ਉਹ ਜਿਹੜੇ ਬਾਬੇ ਦੇ ਚੇਲੇ ਨੇ ਬਾਹਰ ਕਾਊਂਟਰ ਲੱਗਿਆ ਹੋਇਆ 100 ਰੁਪਏ ਲੈਂਦੇ ਆ ਪਰਚੀ ਖੜਦੇ ਆ 100 ਰੁਪਏ ਲੈਂਦੇ ਆ ਪਰਚੀ ਕੱਢਦੇ ਆ ਘੱਟੋ ਘੱਟ 1000 ਪਰਚੀ ਹੋ ਇੱਕ ਦਿਨ 'ਚ ਕੱਢ ਦਿੰਦੇ ਆ ਫਿਰ ਮਰਜ਼ੀ ਆ ਉਹਨਾਂ ਦੀ ਚਲੋ ਜੀ ਹੁਣ ਨਹੀਂ ਕੱਟਣੀ ਹੈਗੀ ਬਾਤ ਕਰਾਂਗੇ 2 ਘੰਟੇ ਉਹ ਲੋਕ ਭਾਈ ਉੱਥੇ ਧੁੱਪ ਦੇ ਵਿੱਚ ਉਸੇ ਤਰ੍ਹਾਂ 2-2 ਘੰਟੇ ਥੱਲੇ ਬੈਠੇ ਰਹਿੰਦੇ ਆ ਤੇ ਕਿੰਨੇ ਇਹਨੂੰ ਪੂਰੇ 2 4 6 8 9 ਤੋਂ 10 ਸਮਾਨ ਤੱਪਨ ਸਰ ਰੇਤਗੜ ਪਿੰਡ ਆਉਂਦਾ ਜਦੋਂ ਪਾਤਣਾ ਵੱਲੋਂ ਜਾਂਦੇ ਆ ਸੱਜੇ ਹੱਥ ਇੱਕ ਬਹੁਤ ਵੱਡਾ ਇੱਕ ਦਰਵਾਰ ਉਸਾਰਿਆ ਜਾ ਰਿਹਾ ਹੈ ਆਪਾਂ ਇਹ ਗੱਲ ਕਿਉਂ ਕਰ ਰਹੇ ਹਾਂ ਕਿਉਂਕਿ ਸੱਚ ਝੂਠ ਦਾ ਜਿਹੜਾ ਨਤਾਰਾ ਹੋਣਾ ਬਹੁਤ ਜ਼ਰੂਰੀ ਹੈ ਵੀ ਅਸੀਂ ਆਸਥਾ ਦੇ ਵਿੱਚ ਅੰਦੇ ਤਾਂ ਨਹੀਂ ਕਿਤੇ ਹੋ ਗਏ ਵੀ ਜੋ ਇਹ ਲੋਕ ਕਹੀ ਜਾਂਦੇ ਨੇ ਅਸੀਂ ਉਹਨੂੰ ਸੱਚ ਮੰਨਦੇ ਹਾਂ ਪਾਲਾ ਕੁਲਾਰਾਂ ਵਾਲੀ ਉਹਨਾਂ ਦਾ ਜਿਹੜਾ ਆਪਣਾ ਬੰਗਲਾ ਕੋਠੀ ਜਿਹਨੂੰ ਕਈਏ ਬਹੁਤ ਵੱਡੀ ਉਹ ਤਿਆਰ ਹੋ ਗਈ ਹੈ ਉਹ ਰੈਡੀ ਹੋ ਗਈ ਆ ਉੱਥੇ ਸੰਗ ਮਰਮਰ ਲੱਗ ਗਿਆ ਸੀਸੀਟੀਵੀ ਕੈਮਰੇ ਵੀ ਲੱਗੇ ਸਾਰਾ ਕੁਝ ਰੈਡੀ ਹੋ ਗਿਆ ਜਿਸ ਦਰਬਾਰ ਦੀ ਉਹ ਸੇਵਾ ਕਰਦੇ ਨੇ ਪੀਰਾਂ ਦੀ ਕੋਈ ਜਗ੍ਹਾ ਉਹ ਹਾਲੇ ਅਨਕੰਪਲੀਟ ਹੈ YouTube ਤੇ Facebook ਤੇ ਪ੍ਰਮੋਟ ਕੀਤੇ ਜਾਂਦੇ ਨੇ ਉਦੇ ਵਿੱਚ ਕਿਹਾ ਜਾਂਦਾ ਵੀ ਜਦੋਂ ਵੀ ਬਾਬਾ ਜੀ ਨੂੰ ਤੁਸੀਂ ਮਿਲਣਾ ਕਣ ਲੈ ਕੇ ਆਉਣਾ ਮਤਲਬ ਕਣਕ ਲੈ ਕੇ ਆਉਣੀ ਹੈ 1 ਕਿਲੋ ਦੇ ਕਰੀਬ ਕਣਕ ਆਪਾਂ ਖਰੀਦ ਕੇ ਲੈ ਆਉਣੀ ਹੈ ਜਾਂ ਆਪਣੇ ਘਰੋਂ ਲੈ ਆਉਣੀ ਉਹਨੂੰ ਕਣ ਕਹਿੰਦੇ ਆ ਸਰੋਂ ਦਾ ਤੇਲ ਵੀ ਲੈ ਕੇ ਆਉਣਾ ਬੰਦਾ ਇੱਕ ਬੋਤਲ ਸਰੋਂ ਦੇ ਤੇਲ ਵੀ ਲੈ ਕੇ ਆਉਗਾ ਪੁੱਛ ਕਿਹਾ ਜਾਂਦਾ ਵੀ ਪਿੱਛ 50 100 ਰੁਪਈਆ ਵੀ ਕਣਕ ਦੇ ਪਾਉਣਾ ਹੈ ਬਾਬਾ ਪਾਲਾ ਜੀ ਦੇ ਦਰਬਾਰ ਪਹੁੰਚਣਾ ਨਾ ਨੋਟ ਕਰ ਲੋ ਜੀ ਟਾਣਾ ਘਰੋਂ ਕਣਕ ਲੈ ਲੈਣੀ ਆ ਜੀ ਸਵਾ ਕਿਲੋ 100 ਜਾਂ 50 ਰੁਪਏ ਪਾ ਲੈਣੇ ਨੇ ਉਹਦੇ ਵਿੱਚ ਲੀਟਰ ਜਾਂ ਅੱਧੇ ਲੀਟਰ ਦੀ ਸਰੋਂ ਦੇ ਤੇਲ ਦੀ ਬੋਤਲ ਲੈ ਲੈ। ਦੇਖੋ ਸਾਰਾ ਕੁਝ ਸੱਚਾ ਹੈ ਬਾਬਾ ਜੀ ਸਾਰਾ ਕੁਝ ਪੂਖ ਦੱਸਦੇ ਨੇ ਬਿਮਾਰੀਆਂ ਦੂਰ ਕਰਦੇ ਨੇ ਤਾਂ ਇੱਕ ਵਾਰੀ ਜ਼ਰੂਰ ਮੀਡੀਆ ਦੇ ਅੱਗੇ ਆਉਣ। ਜੇ ਸਾਰਾ ਕੁਝ ਇਹ ਹੋ ਰਿਹਾ ਹੈ ਪੰਜਾਬ ਦੇ ਵਿੱਚ ਨਸ਼ੇ ਵਿਕ ਰਹੇ ਨੇ ਗੈਂਗਸਟਰਵਾਦ ਹੋ ਰਿਹਾ ਹੈ ਇਹ ਸਾਰਾ ਕੁਝ ਹੈ ਬਾਬਾ ਜੀ ਸੰਭਾਲਣ ਸਰਕਾਰਾਂ ਨੂੰ ਵੀ ਬੜਾ ਫਾਇਦਾ ਹੋ ਜਾਊਗਾ ਭੁਖ ਦੱਸ ਸਕਦੇ ਨੇ ਲੋਕਾਂ ਦੀਆਂ ਬਿਮਾਰੀਆਂ ਦੂਰ ਹੋ ਜਾਣਗੀਆਂ ਹਸਪਤਾਲਾਂ 'ਚ ਜਾਣਾ ਬੰਦ ਹੋ ਜਾਊਗਾ ਕੋਟ ਕਚਹਿਰੀ ਬੰਦ ਹੋ ਜਾਣਗੇ ਇਹ ਅਹਿਮਾ ਦਾ ਕਮਾਲਾ ਬੰਦਾ ਹੁੰਦਾ ਸੀ ਹਾਂ ਜਾਈ ਬismillah Allah laila bismillah Allah ਦਰਵਾਰੇ ਬੰਨ ਲਾ ਜੀ ਤੁਹਾਡੇ ਦਰਵਾਰ ਤੇ ਉਹੀ ਬੰਦਾ ਆਉਂਦਾ ਜਿਹੜਾ ਦੁਖੀ ਹੈ ਜਿਹਨੂੰ ਪ੍ਰੋਬਲਮਾਂ ਨੇ ਘੇਰਿਆ ਹੋਇਆ जेड़ा भाई सही सलामता क्यों कितने जाऊगा धक्के खा ਪਾਲਾ ਬਾਬਾ 3-4 ਮਹੀਨੇ ਪਹਿਲਾਂ ਦੀ ਇੱਕ ਵੀਡੀਓ ਚ ਕਹਿ ਰਹੇ ਨੇ ਵੀ ਬਾਹਰ ਜਿਹੜੇ ਲੋਕ ਪੈਸੇ ਲੈਂਦੇ ਨੇ ਪਰਚੀਆਂ ਕੱਟਦੇ ਨੇ ਭਾਈ ਤੁਸੀਂ ਪਰਚੀ ਨਹੀਂ ਕਟਾਉਣੀ ਜੇ ਕੋਈ ਮੇਰੇ ਤੋਂ ਚੋਰੀ ਪਰਚੀ ਕੱਟੂਗਾ ਤਾਂ ਉਹਨੂੰ ਕੈਂਸਰ ਹੋ ਜਾਊਗਾ ਉਹ ਬਿਮਾਰ ਹੋ ਜਾਊਗਾ ਉਹਦੇ ਕੀੜੇ ਚੱਲ ਜਾਣਗੇ ਇਹ ਬਾਬਾ ਜੀ ਅੰਦਰੋਂ ਬੋਲ ਰਹੇ ਨੇ ਮਾਈਕ ਦੇ ਥਰੂ ਜਿਹਨੂੰ ਪਬਲਿਸ਼ ਵੀ ਕੀਤਾ ਗਿਆ ਜੇ ਕੋਈ ਸੇਵਾਦਾਰ ਕੋਈ ਕਿਸੇ ਤੋਂ ਲਊਗਾ ਉਹਨਾਂ ਦੇ ਪਰਿਵਾਰ ਨੂੰ ਕੈਂਸਰ ਦੀ ਬਿਮਾਰੀ ਹੋਊਗੀ ਕੋਈ ਸਾਡਾ ਨਾਮ ਲੈ ਕੇ ਕੋਈ ਟੋਕਣ ਵਾਸਤੇ ਕਹਿੰਦਾ ਵੀ ਪੈਸੇ 500 ਦੇ ਦੋ 1000 ਰੁਪਏ ਦੇ ਦੋ ਵੀ ਅਸੀਂ ਨੰਬਰ ਲਵਾਵਾਂਗੇ ਜੇ ਕੋਈ ਵੀ ਕਹਿੰਦਾ ਸਾਨੂੰ ਆਮਿਆਂ ਦਾ ਦੱਸੋ ਭਾਈ ਕਿਸੇ ਨੂੰ ਕੋਈ ਪੈਸਾ ਨਹੀਂ ਦੇਣਾ ਆਪਾਂ ਅੱਜ ਦੀ ਜੇ ਗੱਲ ਕਰੀਏ ਅੱਜ ਦੀ ਸਥਿਤੀ ਦੀ ਗੱਲ ਕਰੀਏ ਕਿਸੇ ਵੀ ਤਰ੍ਹਾਂ ਦਾ ਕਿਸੇ ਨੂੰ ਕੋਈ ਦੁੱਖ ਹੈ ਜਾਂ ਕਿਸੇ ਤੇ ਕੋਈ ਕੇਸ ਚੱਲਦਾ ਹੈ ਜਾਂ ਕਿਸੇ ਦੇ ਕੋਈ ਔਲਾਦ ਨਹੀਂ ਹੁੰਦੀ ਉਹ ਡਾਕਟਰ ਦੇ ਨਹੀਂ ਜਾਂਦਾ ਜਾਂ ਕੋਰਟ ਦਾ ਮਸਲਾ ਹੈ ਤਾਂ ਵਕੀਲ ਦੇ ਨਹੀਂ ਜਾਂਦਾ ਜਾਂ ਕਿਸੇ ਨੂੰ ਔਲਾਦ ਨਹੀਂ ਹੁੰਦੀ ਤਾਂ ਜਿੱਥੇ-ਜਿੱਥੇ ਵੀ ਆਪਾਂ ਨੂੰ ਮੈਡੀਕਲ ਸਹੂਲਤ ਹੈ ਉੱਥੇ ਜਾਣ ਦੀ ਬਜਾਏ ਅਸੀਂ ਬਾਬਿਆਂ ਦੇ ਦਰਵਾਜ਼ੇ ਤੇ ਜੇ ਗੱਲ ਕਰੀਏ ਪਿਛਲੇ ਦਿਨਾਂ ਦੀ ਤਾਂ ਪਾਦਰੀ ਵਜਿੰਦਰ ਦੀ ਸਾਰਿਆਂ ਨੂੰ ਪਤਾ ਹੈ ਵੀ ਕਿਸ ਤਰ੍ਹਾਂ ਤੇ ਪਰਚਾ ਦਰਜ ਹੋਇਆ ਪਰਚਾ ਵੀ ਇਸ ਤਰ੍ਹਾਂ ਦਾ ਹੋਇਆ ਵੀ ਬਲਤਕਾਰ ਦਾ ਪਰਚਾ ਦਰਜ ਜਿਹੜਾ ਲੋਕਾਂ ਦੇ ਮਸਲੇ ਹੱਲ ਕਰਦਾ ਸੀ ਉਹ ਆਪਣਾ ਮਸਲਾ ਹੱਲ ਨਹੀਂ ਕਰ ਸਕਿਆ ਜੇਲ੍ਹ ਜਾਣਾ ਪਿਆ ਜੋ ਜੇਲ੍ਹ 'ਚੋਂ ਆਵਾਜ਼ ਆ ਰਹੀ ਹੈ ਉਸ ਤੋਂ ਪਹਿਲਾਂ ਦੀ ਗੱਲ ਕਰੀਏ ਜੇ ਆਸ਼ਰਮ ਬਾਪੂ ਜਿਹੜੇ ਘੁੰਗਰੂ ਪਾ ਕੇ ਨੱਚਦੇ ਸੀ بڑے بڑے ਮਨਿਸਟਰ بڑے بڑے ਮੰਤਰੀ ਉਹਨਾਂ ਕੋਲ ਜਾਂਦੇ ਸੀ ਸਿਰ ਝੁਕਾਉਂਦੇ ਸੀ ਆਖਰ ਨੂੰ ਉਹਨੂੰ ਉਹਦੇ ਪਰਿਵਾਰ ਨੂੰ ਵੀ ਜੇਲ੍ਹ ਦੀ ਹਵਾ ਖਾਣੀ ਆਹ ਰਿਆਣੇ ਦੀ ਗੱਲ ਕਰਦੇ ਉੱਥੇ ਰਾਮਪਾਲ ਬਾਬਾ ਉਹ ਵੀ ਸਾਰਿਆਂ ਨੂੰ ਚੇਤਾ ਹੀ ਹੋਣਾ ਵੀ ਭਾਈ ਉਹ ਵੀ ਜੇਲ੍ਹ ਦੀ ਹਵਾ ਖਾ ਰਿਹਾ ਸਾਰਾ ਕੁਝ ਹੋਣ ਦੇ ਬਾਵਜੂਦ ਜਦੋਂ ਇਹਨਾਂ ਦੀ ਸੱਚਾਈ ਸਾਹਮਣੇ ਆਉਂਦੀ ਹੈ ਤਾਂ ਫਿਰ ਵੀ ਕਈ ਲੋਕ ਆ ਜਿਹੜੇ ਜਿਹੜੇ ਨਾਲ ਜੁੜੇ ਹੋਏ ਉਹਨਾਂ ਨੂੰ ਰੱਬ ਵੀ ਮੰਨਦੇ ਕਿਉਂਕਿ ਸੈਂਕੜੇ ਲੋਕ ਹਜ਼ਾਰਾਂ ਲੋਕ ਉੱਥੇ ਹਰ ਹਫ਼ਤੇ ਜਾਂਦੇ ਭੀੜ ਲੱਗੀ ਹੁੰਦੀ ਹੈ ਉੱਥੇ ਪਿਛਲਾ ਪਿੰਡ ਬਾਬਾ ਜੀ ਦਾ ਕੋਈ ਕਲਾਰਾ ਜਿੱਥੇ ਪਹਿਲਾਂ ਕਹਿੰਦੇ ਇਹ ਪਾਲਾ ਬਾਬਾ ਜੀ ਕੋਈ ਡੀਜੇ ਦਾ ਸ਼ਾਇਦ ਕੰਮ ਕਰਦੇ ਸੀ ਇਹ ਤੇ ਪੂਰੀ ਜਾਣਕਾਰੀ ਅਗਲੇ ਐਪੀਸੋਡ ਚ ਅਸੀਂ ਉਹ ਵੀ ਤੁਹਾਨੂੰ ਦਿਖਾਵਾਂਗੇ ਕਿਸ ਤਰ੍ਹਾਂ ਬਾਬਾ ਜਿਹੜੇ ਪਾਲਾ ਬਾਬਾ ਕਲਾਰਾਣਾ ਬਾਬਾ ਜੀ ਬਣੇ ਨੇ ਉਹ ਸਾਰਾ ਕੁਝ ਤੁਹਾਨੂੰ ਦਿਖਾਵਾਂਗੇ ਇਹ ਸਾਡੇ ਨਾਲ ਜੁੜਿਆ ਹੋਇਆ ਐਪੀਸੋਡ ਹੈ ਸਾਡੀ ਜ਼ਿੰਦਗੀ ਨਾਲ ਸਾਡੇ ਸਮਾਜ ਨਾਲ ਸਾਡੇ ਬੱਚਿਆਂ ਨਾਲ ਸਾਡੇ ਭਵਿੱਖ ਨਾਲ ਜੁੜਿਆ ਹੋਇਆ ਕਿਦਨੇ ਅਸੀਂ ਅੰਧਵਿਸ਼ਵਾਸ ਦੇ ਜ਼ਰੀਏ ਮਤਲਬ ਡੁੰਗਾਈ ਵੱਲ ਤਾਂ ਨਹੀਂ ਜਾ ਰਹੇ ਗਹਿਰਾਈ ਵੱਲ ਤਾਂ ਨਹੀਂ ਜਾ ਰਹੇ ਵੀ ਇਹਨਾਂ ਦੇ ਹੱਥ ਆਪਣਾ ਜੀਵਨ ਫੜਾ ਦਿੰਦੇ। ਅੱਲਾ ਬismillah ਅਲਾਈ ਹਿਸੀ ਲਕਾ ਸਿਸਕਲਾ ਹੈ ਬismillah ਅਲ੍ਹਾ ਬismillah ਅਲ੍ਹਾ ਬismillah ਉੱਥੇ ਪਹੁੰਚਾਂਗੇ ਆਪਾਂ। ਕੱਟੋ-ਕੱਟ ਉੱਥੇ ਪਹੁੰਚ ਕੇ ਇਹ ਨਹੀਂ ਪਤਾ ਤਿੰਨ ਦਿਨ ਸਾਡੀ ਵਾਰੀ ਨਾ ਹੋਵੇ। ਖੱਜਲ ਖਵਾਰ ਹੋਣਾ ਪੈਂਦਾ ੱੱਕੇ ਖਾਣੇ ਪੈਂਦੇ ਨੇ। ਕੋਈ ਲੰਗਰ ਦਾ ਇੰਤਜ਼ਾਮ ਨਹੀਂ ਕੋਈ ਛਾਂ ਦਾ ਇੰਤਜ਼ਾਮ ਨਹੀਂ ਉੱਥੇ ਵੀ ਧੁੱਪ ਦੇ ਵਿੱਚ ਬੰਦਾ ਕਿਵੇਂ ਉੱਥੇ ਮਤਲਬ ਰਜਿਸਟਰ ਕਰੂਗਾ। ਕਿਵੇਂ ਬਾਬਾ ਜੀ ਨੂੰ ਮਿਲੂਗਾ। ਤੋ ਕਹਿੰਦੇ ਹਨ ਨਹੀਂ ਕੱਟਦੇ ਇਹਨੇ ਕੀ ਕਹਿੰਦੇ ਅਗਲੇ ਮੰਗਲਵਾਰ ਕਰਤਾਗੇ ਬਾਬਾ ਜੀ ਕਹਿ ਰਹੇ ਨੇ ਵੀ ਤੁਸੀਂ ਬਾਹਰ ਪੈਸੇ ਦੇਣੇ ਨਹੀਂ ਸਾਨੂੰ ਇਹ ਵੀ ਪਤਾ ਲੱਗਿਆ ਪਰ ਉਸ ਜੋਗ ਸੂਤਰਾਂ ਤੋਂ ਬਾਬਾ ਜੀ ਦੇ ਚੇਲੇ 500000 ਲੈ ਕੇ ਪਹਿਲਾਂ ਕਹਿੰਦੇ ਨੰਬਰ ਵੀ ਲਵਾਉਂਦੇ ਸੀ ਚਲੋ ਹੁਣ ਤਾਂ ਪੱਕਾ ਹੀ ਹੋ ਗਿਆ ਵੀ 100 ਰੁਪਿਆ ਪਰਚੀ ਕੱਟਣੀ ਹੈ ਉਹਦੇ ਸਾਡੇ ਕੋਲ ਵੀਡੀਓ ਨੇ ਪੂਖਤਾ ਪ੍ਰੂਫ ਨੇ ਸਬੂਤ ਨੇ ਜੇਕਰ ਕੋਈ ਸੇਵਾਦਾਰ ਕੋਈ ਕਿਸੇ ਤੋਂ ਲਊਗਾ ਉਹਨਾਂ ਦੇ ਪਰਿਵਾਰ ਨੂੰ ਕੈਂਸਰ ਦੀ ਬਿਮਾਰੀ ਹੋਊਗੀ पाला ਬਾਬਾ ਜੀ ਖੜੇ ਹੁੰਦੇ ਨੇ ਤੁਸੀਂ ਵੀਡੀਓ ਚ ਦੇਖੇ ਨੇ ਚਲੋ ਬਾਬਾ ਮਤਲਬ ਬਾਬਾ ਜੀ ਜਿਨ੍ਹਾਂ ਨੂੰ ਉਹ ਮੰਨਦੇ ਨੇ ਉਹਨਾਂ ਨੂੰ ਹੁਕਮ ਦਿੰਦੇ ਵੀ ਚੱਲ ਵੀ ਬਾਬਾ ਫਰਾਨੇ ਦੇ ਘਰ ਦੇਖ ਕੇ ਕੀ ਹੋ ਰਿਹਾ ਹੈ ਚੱਲ ਵਰਜਾਓ ਜੱਦੀ ਬਾਬਾ ਵੇ ਜੱਦੀ ਬਾਬਾ ਵਾਰੀ ਵਾਰੀ ਅਸੀਂ ਕੋਸ਼ਿਸ਼ ਕੀਤੀ ਬਾਬਾ ਜੀ ਫੋਨ ਚੱਕਣ ਪਰ ਨਹੀਂ ਬਾਬਾ ਜੀ ਮੇਨ ਫੋਨ ਕਿਸੇ ਦਾ ਚੁੱਕਦੇ ਨਹੀਂ ਉਹਦੇ ਚੇਲੇ ਵਾਲਕਾਂ ਨੂੰ ਕਿਹਾ ਵੀ ਅਸੀਂ মিডিਆ ਤੋਂ ਗੱਲ ਕਰਦੇ ਆ ਉਹ ਕਹਿੰਦੇ ਬਾਬਾ ਜੀ মিডিਆ ਨਾਲ ਗੱਲ ਹੀ ਨਹੀਂ ਕਰਦੇ ਹਲਾ ਬਾਬਾ ਜੀ ਨਾਲ ਹੁੰਨੇ ਤੁਸੀਂ ਹਾਂ ਜੀ ਜੀ ਕਮਲ ਜੀ ਹਾਂ ਜੀ ਹਾਂ ਜੀ ਅਸੀਂ ਯਾਰ ਇੰਟਰਵਿਊ ਕਰਨੀ ਚਾਹੁੰਦੇ ਸੀ ਬਾਬਾ ਜੀ ਦੀ ਨਹੀਂ ਇੰਟਰਵਿਊ ਨਹੀਂ ਅਸੀਂ ਕਰਾਉਂਦੇ ਹੈਗੇ ਜੀ ਨਹੀਂ ਇੰਟਰਵਿਊ ਨਹੀਂ ਅਸੀਂ ਕਰਾਉਂਦੇ ਹੈਗੇ ਜੀ ਬਾਬਾ ਜੀ ਕਰਦੇ ਨਹੀਂ ਨਾ ਅਸੀਂ ਕਰਾਉਂਦੇ ਨਹੀਂ ਹੈਗੇ ਬਾਬਾ ਜੀ ਠੀਕ ਉੱਥੇ ਇਹ ਵੀ ਕੁਝ ਹੁੰਦਾ ਵੀ ਜੇ ਕਿਸੇ ਤੇ ਭੁੱਕੀ ਦਾ ਪਰਚਾ ਭਾਈ ਉਹ ਦੱਸੋ ਆਜੋ ਤੁਹਾਡਾ ਬੰਦਾ ਛੁੱਟ ਜਾਊਗਾ ਕੋਈ ਕੇਸ ਨਸ਼ੇ ਦਾ ਪੈ ਗਿਆ ਹੋਵੇ ਪੁੱਛਣ ਵਾਸਤੇ ਹਣਾ ਨਸ਼ੇ ਦਾ ਕੇਸ ਪੈ ਗਿਆ ਹੋਵੇ ਗਾਣ ਪਾਏ ਹੋਣਾ ਪੁੱਛਣ ਵਾਸਤੇ ਹੁਣ ਆਪਾਂ ਕਿਤੇ ਗੱਲ ਕਰੀਏ ਜੇ ਸਿਆਣਪ ਹੋਵੇ ਆਪਣਾ ਦਿਮਾਗ ਹੋਵੇ ਕਿਸੇ ਪੱਥਰ ਤੇ ਵੀ ਆਪਾਂ 1000 ਬੰਦਾ ਜਾ ਕੇ ਕੁਝ ਸੁਖਣਾ ਸੁਖ ਲੈ ਜਾ ਕੁਝ ਕਹਿ ਦੇਵੇ ਤਾਂ ਉਹਦੇ ਵਿੱਚ ਵੀ 100-200 ਬੰਦੇ ਦਾ ਕੁਦਰਤੀ ਕੰਮ ਹੋਈ ਹੈ ਇਹ ਲੱਗਿਆ ਫੈਕਟਰੀ ਮਾਂ ਮਸ਼ੀਨ ਬਲਾ ਜਲਦੀ ਕਰਾ ਉਹ ਲਗਾ ਸੀ ਵੀ ਤਜਰਬਾ ਕੀਤਾ মিডিਆ ਕਰਮੀ ਹੋਣ ਦੇ ਨਾਤੇ ਕੱਲ ਨੂੰ ਸਾਨੂੰ ਵੀ ਸਵਾਲ ਖੜੇ ਹੋ ਸਕਦੇ ਨੇ ਵੀ ਪਾਲਾ ਬਾਬਾ ਤਾਂ ਰੱਬ ਰੂਪ ਹੈ ਅਸੀਂ ਕੋਸ਼ਿਸ਼ ਕੀਤੀ ਅਸੀਂ ਇੱਕ ਟੀਮ ਭੇਜੀ ਸਾਡੇ ਆਪਣੇ ਬੰਦੇ ਭੇਜੇ ਕਣਕ ASCII ਜਿਹਨੂੰ ਕਣ ਕਹਿੰਦੇ ਆ ਉਹ ਮੁੱਲ ਲੈ ਲਿਆ ਮੁੱਲ ਲੈ ਕੇ ਜਦੋਂ ਟੀਮ ਗਈ ਤਾਂ ਉੱਥੇ ਜਿਹਦੀ ਕਣਕ ਸੀ ਉਹਨੇ ਕੁਝ ਨਹੀਂ ਪੁੱਛਿਆ ਜਿਹਦੀ ਕਣਕ ਨਹੀਂ ਸੀ ਜਿਹਨੂੰ ਕਣ ਕਹਿੰਦੇ ਆ ਉਹਨੇ ਸਵਾਲ ਪੁੱਛੇ ਬਾਬਾ ਜੀ ਆਪਣੀ ਊਲ ਜਲੂਲ ਗੱਲਾਂ ਕਰਨ ਲੱਗੇ ਉਹਦੇ ਨਾਲੋਂ ਸਾਰਾ ਵਿੱਚ ਸਾਡੇ ਵੀਡੀਓ ਪਿਆ ਜਿਹੜੇ ਬਾਬੇ ਨੂੰ ਇਹ ਨਹੀਂ ਪਤਾ ਲੱਗਿਆ ਵੀ ਇਹ ਝੂਠ ਬੋਲਦੇ ਨੇ ਇਹ ਕਣ ਕਿਸੇ ਹੋਰ ਦਾ ਮੈਂ ਗੱਲ ਕਿਸੇ ਹੋਰ ਨੂੰ ਦੱਸ ਰਿਹਾ ਉਹ ਸਾਡਾ ਭਵਿੱਖ ਕਿੱਥੋਂ ਦੱਸੀ ਤਾ ਵੱਝ ਗਿਆ ਤਾਂ ਨਹੀਂ ਹਾਂਜੀ ਕੱਪ ਤੋਂ ਬੈਸਾਰਾ ਕੰਮ ਹਾਂਜੀ ਸਾਰਾ ਕੰਮ ਕਰਦੇ ਕੰਮ ਕਰਦੇ ਜੀ ਬੰਦਾ ਜੀ ਘਾਤਾ ਘਾਤਾ ਕਰਦੇ ਘਾਤਾ ਕਰਦੇ ਜੀ ਜੇ ਉਹ ਵੀ ਚੱਲਣ ਲੱਗੇ ਇਹ ਕਾ ਸੁਟ ਗਿਆ ਜੀ ਸਾਰਾ ਕੰਮ ਬੰਤੀ ਬਾਬੇ ਦੀ ਗੱਲ ਕਰਦੇ ਆ ਲੁਧਿਆਣੇ ਦੇ ਵਿੱਚ ਬੰਤੀ ਬਾਬਾ ਇੱਕ ਉਹ ਵੀ ਬੜਾ ਸਿਰ ਕਮਾਉਂਦੇ ਨੇ ਸਿਰ ਕਮਾਉਂਦੇ ਨੇ ਲੋਕਾਂ ਨੂੰ ਲੋਕ ਪੈਰੀ ਹੱਥ ਲਾਉਂਦੇ ਨੇ ਜਦੋਂ ਸਿੰਘ ਉੱਥੇ ਪਹੁੰਚੇ ਤਾਂ ਬੰਟੀ ਬਾਬਾ ਨੇ ਪੂਰੀ মিডিਆ ਸਾਹਮਣੇ ਕਿਹਾ ਵੀ ਪਾਉਣ ਕੋਈ ਹੈ ਹੀ ਨਹੀਂ ਕੋ ਪਾਉਣ ਕਿਸੇ ਦੀ ਕਿਸੇ ਚ ਆ ਹੀ ਨਹੀਂ ਸਕਦੀ ਵੀ ਮੈਂ ਸ਼ਰਤ ਲਾਉਣਾ ਹੈ ਜੇ ਕੋਈ ਪੰਜਾਬ ਦੇ ਵਿੱਚ ਬਾਬਾ ਕਹਦੇ ਵੀ ਮੇਰੇ ਚ ਪਾਉਣ ਆਉਂਦੀ ਹੈ ਲੋਕ ਕਹਿੰਦੇ ਸਿਰਕ ਮਾਤਾ ਸ਼ਾਇਦ ਸਾਡੇ ਕੋਈ ਬਾਬਾ ਆ ਗਿਆ ਕੋਈ ਮਾਤਾ ਆ ਗਈ ਕੋਈ ਪੀਰ ਆ ਗਿਆ ਕਿਸੇ ਦੇ ਅੰਦਰ ਕੋਈ ਦੇਵੀ ਦੇਵਤਾ ਕੋਈ ਪੀਰ ਫਕੀਰ ਨਹੀਂ ਆਂਦਾ ਹੈਗਾ ਕਦੀ ਵੀ ਨਹੀਂ ਆਂਦਾ ਹੈਗਾ ਇੱਕ ਉਹਦੇ ਨਾਮ ਦੀ ਮਸਤੀ ਹੈ ਦੇਵ ਜ਼ੈਕਰ ਨਾਲੇ ਹੁਣ ਇੱਕ ਤਾਂ ਸਮਝਣ ਵਾਲੀ ਗੱਲ ਇਹ ਹੈ ਬੀ ਪਾਲਾ ਬਾਬੇ ਦੇ ਵਿੱਚ ਆਪਣੇ ਚ ਇੰਨੀ ਸ਼ਕਤੀ ਹੈ ਜਾਂ ਕੋਈ ਸ਼ਕਤੀ ਉਹਨਾਂ ਦੇ ਵਿੱਚ ਆਉਂਦੀ ਹੈ ਜੇ ਤਾਂ ਸ਼ਕਤੀ ਉਹਨਾਂ ਦੇ ਵਿੱਚ ਆਉਂਦੀ ਹੈ ਪਾਉਣ ਜਦੋਂ ਹੁੰਦੀ ਉਹਨੂੰ ਪਾਉਣ ਕਹਿੰਦੇ ਨੇ ਤਾਂ ਫਿਰ ਜਦੋਂ ਪਾਉਣ ਨਹੀਂ ਹੁੰਦੀ ਤਾਂ ਉਹ ਦਿਨ ਵੀ ਉਹ ਪੁੱਛਾ ਦਿੰਦੇ ਨੇ ਭਵਿੱਖ ਦੱਸਦੇ ਨੇ ਇਲਾਜ ਦੱਸਦੇ ਨੇ ਇਹ ਗੱਲ ਬੜੀ ਸੋਚਣ ਵਾਲੀ ਹੈ ਪਟਿਆਲੇ ਅੱਲੈ ਕਿ ਲੱਤੀ ਪੰਡਾ ਕੱਗਲੇ ਨਹੀਂ ਮਾ ਪਟਿਆਲੇ ਨਹੀਂ ਤਾਂ ਨਹੀਂ ਗੇ ਪਟਿਆਲੇ ਨਹੀਂ ਤਾਂ ਨਹੀਂ ਗੇ ਹਿੱਦਾਂ ਤੇ ਸੋਕਾ ਕਿਤੇ ਪਟਿਆਲੇ ਪਸੰਦੇ ਕਿਥੇ ਨੇ ਇਹ ਚੋਕ ਫੁਰੂਦ ਪਟਿਆਲੇ ਦਾ ਇਹ ਚੰਗਾ ਪਿੰਡ ਆ ਪਟਿਆਲੇ ਇਹਦਾ ਪਿੰਡ ਲੰਗ ਪਿੰਡ ਲੰਗ ਹਾਂ ਲੰਗ ਕਰਨਾ ਪਟਿਆਲੇ ਦਾ ਕਿਵੇਂ ਲੋਕ ਉੱਥੇ ਮਤਲਬ ਇੱਕ ਤਾਂ ਰੋਂਦੇ ਰੋਂਦੇ ਵੀ ਆ ਲੋਕ ਵੀ ਅਸੀਂ ਕਿੱਥੇ ਆ ਗਏ ਫਸ ਗਏ ਸਾਨੂੰ ਅੱਜ ਟਿੱਕ ਨਹੀਂ ਮਿਲੀ ਬਾਬਾ ਜੀ ਨੂੰ ਮਿਲਣ ਦਾ ਕੁੱਪੜ ਨਹੀਂ ਮਿਲਿਆ ਉਹ ਸਾਰਾ ਕੁੱਤਾ ਨੂੰ ਅਸੀਂ ਦਿਖਾਇਆ ਆਹ ਹੋਣ ਸਾਡੀ ਵੱਲੀ ਤੁਹਾਨੂੰ ਬੁਰੀ ਲੱਗਦੀ ਐ ਤੁਸੀਂ ਤੁਹਾਨੂੰ ਪਤਾ ਕਿਤਾ ਵੀ ਕੱਲ੍ਹ ਹੀ ਬੱਤੀ ਇਹ ਕੁਝ ਸਾਰਾ ਕੁਝ ਸੱਚਾ ਹੈ ਬਾਬਾ ਜੀ ਸਾਰਾ ਕੁਪ ਭੇਖ ਦੱਸਦੇ ਨੇ ਬਿਮਾਰੀਆਂ ਦੂਰ ਕਰਦੇ ਨੇ ਤਾਂ ਇੱਕ ਵਾਰੀ ਜ਼ਰੂਰ ਮੀਡੀਆ ਜੱਗੇ ਹੋਣ ਜੇ ਸਾਰਾ ਕੁਝ ਇਹ ਹੋ ਰਿਹਾ ਪੰਜਾਬ ਦੇ ਵਿੱਚ ਨਸ਼ੇ ਵਿਕ ਰਹੇ ਨੇ ਗੈਂਗਸਟਰਵਾਦ ਹੋ ਰਿਹਾ ਇਹ ਸਾਰਾ ਕੁਝ ਹੈ ਬਾਬਾ ਜੀ ਸੰਭਾਲ ਸਰਕਾਰਾਂ ਨੂੰ ਵੀ ਬੜਾ ਫਾਇਦਾ ਹੋ ਜਾਊਗਾ ਭੇਖ ਦੱਸ ਸਕਦੇ ਨੇ ਲੋਕਾਂ ਦੀਆਂ ਬਿਮਾਰੀਆਂ ਦੂਰ ਹੋ ਜਾਣਗੀਆਂ ਹਸਪਤਾਲਾਂ 'ਚ ਜਾਣਾ ਬੰਦ ਹੋ ਜਾਊਗਾ ਕੋਟ-ਕਚੇਰੀ ਬੰਦ ਹੋ ਜਾਣਗੇ ਤਾਂ ਪਾਲਾ ਬਾਬਾ ਜੀ ਵਰਗੇ ਸੈਂਕੜੇ ਬਾਬੇ ਨੇ ਇੱਥੇ ਇੱਕ ਵੀ ਲੋਕੀ ਧੁੱੱਕੀ ਲੈ ਕੇ ਘਰੇ ਰੱਖੀ ਪਈ ਹੋਵੇ ਪੁੱਛਣ ਵਾਸਤੇ ਹੁਣ ਇਸ ਕਰਕੇ ਪਾਲਾ ਬਾਬਾ ਜੀ ਨੂੰ ਆਸੀ ਚੈਨਲ ਦੇ ਜ਼ਰੀਏ ਕਹਿਣਾ ਚਾਹੁੰਦੇ ਆ ਸਾਡੇ ਨਾਲ ਗੱਲ ਕਰੋ ਜੇ ਤੁਹਾਡੇ ਵਿੱਚ ਵਾਕਈ ਦਿਬਿਆ ਸ਼ਕਤੀ ਹੈਗੀ ਆ ਕੋਈ ਪ੍ਰਮਾਤਮਾ ਨੇ ਸ਼ਕਤੀ ਬਖਸ਼ੀ ਹੋਈ ਹੈ ਤਾਂ ਆਸੀ ਵੀ ਬੇਨਤੀ ਕਰਾਂਗੇ ਵੀ ਤੁਸੀਂ ਆਓ ਅਸੀਂ ਪ੍ਰਚਾਰ ਕਰੀਏ ਤੁਹਾਡਾ ਲੋਕਾਂ ਨੂੰ ਤੁਹਾਡੇ ਫਾਇਦਾ ਹੋ ਸਕੇ ਤੁਹਾਡੇ ਦਰਬਾਰ ਤੇ ਆਉਣ ਦਾ ਲੱਖਾਂ ਲੋਕਾਂ ਦੀਆਂ ਬਿਮਾਰੀਆਂ ਦੂਰ ਹੋ ਜਾਣਗੀਆਂ ਲੱਖਾਂ ਲੋਕਾਂ ਦੇ ਕੇਸ ਜਿਹੜਾ ਖਾਲੀ ਹੋ ਜਾਣਗੇ ਜਿਹੜੀਆਂ ਭਾਈ ਔਰਤਾਂ ਬੱਚਿਆਂ ਵਾਲੀ ਤਰਫ ਦੀਆਂ ਫਿਰਦੀਆਂ ਉਹਨਾਂ ਦੇ ਬੱਚੇ ਵੀ ਹੋ ਜਾਣਗੇ ਪਰਿਵਾਰ ਦੇ ਚਾਰ ਮੈਂਬਰ ਹੋਣ ਮੁੰਡਾ ਜੇਲ੍ਹ ਚ ਹੋਵੇ ਪਹਿਲੀ ਜਨਮ ਦੇ ਘਰ ਹਾਂ ਪਹਿਲੀ ਜਨਮ ਆਇਆ ਮੁੰਡਾ ਜੇਲ੍ਹ ਚ ਚਲ ਵਾਟੋ ਪਰ ਇਸ ਤਰ੍ਹਾਂ ਨਹੀਂ ਖੁੱਲੇ ਮੈਦਾਨ ਦੇ ਵਿੱਚ ਆਓ ਵੀ ਤੁਹਾਨੂੰ ਕੋਈ ਵੀ ਸਵਾਲ ਕਰ ਸਕੇ ਭਾਵੇਂ ਆਪਾਂ ਉੱਥੇ ਡਾਕਟਰ ਬੁਲਾ ਲਈਏ ਡਾਕਟਰਾਂ ਦਾ ਪੈਨਲ ਬੁਲਾ ਲਈਏ ਕਿਸੇ ਵੀ ਤਰ੍ਹਾਂ ਕੁਝ ਹੋਰ ਲੋਕ ਜਿਹੜੇ ਤਰਕਸ਼ੀ ਸੋਸਾਇਟੀ ਵਾਲੇ ਉਹ ਬੁਲਾ ਲਈਏ ਜਿਨ੍ਹਾਂ ਦੇ ਤੁਸੀਂ ਜਵਾਬ ਦੇ ਸਕੋ ਤੁਹਾਡੀ ਕੈਟਾਗਰੀ ਦੇ ਲੋਕ ਨੇ ਜਿਹੜੇ ਬੰਟੀ ਬਾਬਾ ਉਹਨਾਂ ਨੂੰ ਵੀ ਬੁਲਾ ਲਈਏ ਸਾਰਿਆਂ ਨੂੰ ਇਕੱਠੇ ਕਰਕੇ ਆਪਾਂ ਲੋਕ ਭਲੇ ਦਾ ਕੰਮ ਕਰੀਏ ਜਾਂ ਫਿਰ ਇਹ ਹੋਊਗਾ ਤੁਸੀਂ ਆਪਣੇ ਭਲੇ ਦਾ ਕੰਮ ਕਰ ਰਹੇ ਹੋ ਲੋਕਾਂ ਨੂੰ ਮੂਰਖ ਬਣਾ ਰਹੇ ਹੋ ਲੋਕ ਕਿਵੇਂ ਉੱਥੇ ਫਸ ਰਹੇ ਨੇ ਜਾ ਕੇ ਉਹ ਲਾਈਨਾਂ 'ਚ ਲੱਗ ਰਹੇ ਨੇ ਕੋਪਨ ਕੱਟੇ ਜਾ ਰਹੇ ਨੇ ਹਰ ਬੰਦਾ 1000 ਰੁਪਏ ਦੇ ਵਿੱਚ ਉੱਥੇ ਘੁੱਬ ਲੈ। ਇੱਕ ਤਾਂ ਲੋਟੇ ਦਾ 14 ਕਿਲੋ ਵਜ਼ਨ ਘਟ ਗਿਆ ਮਾਤਾ। ਬਾਬਾ ਜੀ ਇਸ ਗੋਤ ਕੰਜੂਰ। ਤੁਹਾਡੇ ਸੌਰੇ ਘਰ ਜਟਾ ਰੱਖੀ ਹੋਈਆਂ ਨੇ ਕਿਹਦੇ ਦੀਆਂ ਜਟਾ ਹੈ। ਬਾਬਾ ਜੀ ਨਹੀਂ ਪਤਾ ਹੈ। ਕਿਹਦੇ ਦੀਆਂ ਮਾਤਾ ਜਟਾ ਨਿਕਲੀਆਂ ਹੋਈਆਂ ਨੇ ਤੁਹਾਡੇ ਸੌਰੇ ਪਰਿਵਾਰ ਦੇ ਜਟਾ ਦੀਆਂ ਕਿਸੇ ਨਹੀਂ। ਮੈਂ ਸਾਰੀ ਆਬਾਂ ਨੂੰ ਸਾਰੇ ਪੰਜਾਬ ਨੂੰ ਸਾਰੇ ਲੋਕਾਂ ਨੂੰ ਬੇਨਤੀ ਕਰਦਾ ਬਿਨਾਂ ਸੋਚੇ ਸਮਝੇ ਹੋਈ ਨਾ ਸਾਨੂੰ ਗਾਣਾ ਕੱਢਣ ਲੱਗ ਜਿਓ ਵੀ ਪਾਲਾ ਬਾਬਾ ਤਾਂ ਰੱਬ ਹੈ। ਕਿਉਂਕਿ ਮੁੜ ਕੇ ਪਛਤਾਏ ਤੋਂ ਬਾਅਦ ਕੁਝ ਨਹੀਂ ਹੱਥ ਆਉਂਦਾ ਕੱਲੂ ਉੱਥੇ ਵੀ ਕੋਈ ਨਾ ਤੇ ਕੇਸ ਹੋ ਜਾਵੇ ਜਿਵੇਂ ਆ ਹੁਣ ਬਾਬਿਆਂ ਤੇ ਹੋਇਆ ਜਿਨ੍ਹਾਂ ਨੂੰ ਰੱਬ ਮੰਨਦੇ ਸੀ ਆਪਣੇ ਲੋਕ ਉਹ ਜੇਲ੍ਹ 'ਚ ਠੁਕੇ ਹੋਏ ਨੇ ਕਿਸੇ ਦੀ ਮਦਦ ਕਰਨ ਵਾਲਿਆਂ ਤੋਂ ਆਪਣੀ ਮਦਦ ਨਹੀਂ ਹੋਈ ਇਸ ਕਰਕੇ ਕਿਸੇ ਦੇ ਦਿਲ ਨੂੰ ਦਿਖਾਉਣਾ ਸਾਡਾ ਮਕਸਦ ਨਹੀਂ ਹੈ ਬਸ ਅੱਖਾਂ ਖੋਲਿਏ ਭੇੜ ਚਾਲ ਚੱਨ ਆਪਾ ਪਈਏ ਇਸ ਕਰਕੇ ਇਹ ਪਾਲੇ ਬਾਬੇ ਦੀ ਅੱਜ ਗੱਲਬਾਤ ਕੀਤੀ ਹੈ ਜੇ ਇਹ ਸਾਹਮਣੇ ਆ ਕੇ ਕੁਝ ਕਹਿਣਾ ਚਾਹਣਗੇ ਜਿਹੜੇ ਲੋਕ ਤੁਸੀਂ ਇਹਨਾਂ ਨੂੰ ਚਾਹੁੰਦੇ ਹੋ ਰੱਬ ਮੰਨਦੇ ਹੋ ਉਹ ਵੀ ਤੁਸੀਂ ਫੋਨ ਕਰੋ ਇਹਨਾਂ ਨਾਲ ਗੱਲ ਕਰੇ ਸਾਡੇ ਨਾਲ ਗੱਲ ਕਰੇ ਪਾਲਾ ਬਾਬਾ ਆਪਣੀ ਇਹ ਸ਼ਕਤੀਆਂ ਦਾ ਪ੍ਰਦਰਸ਼ਨ ਕਰੇ ਜਿਵੇਂ ਉੱਥੇ ਆਪਣੇ ਦਿਖਾ ਰਹੇ ਨੇ ਤੇ ਆਸੀਂ ਸਾਰਾ ਕੁਝ ਦਿਖਾਵਾਂਗੇ ਜੇ ਇਹਨਾਂ ਦੇ ਪੱਲੇ ਕੁਝ ਹੋਇਆ ਤਾਂ ਪੰਜਾਬ ਦਾ ਵੀ ਭਲਾ ਹੋਊਗਾ ਆਮ ਲੋਕਾਂ ਦਾ ਵੀ ਭਲਾ ਹੋਊਗਾ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਫੇਰ ਇੱਕ ਵਾਰ ਤੁਹਾਡੇ ਸਾਹਮਣੇ ਆਵਾਂਗੇ ਕਿ ਪਾਲਾ ਬਾਬਾ ਜੀ ਨੇ ਕੀ ਕਿਹਾ ਹੋਰ ਜਿਹੜੇ ਇਦਾਂ ਦੇਰੇ ਦੇ ਵਿੱਚ ਬੈਠੇ ਨੇ ਕੋਈ ਕਿਤੇ ਆਪਣਾ ਸਥਾਨ ਖੋਲ ਕੇ ਬੈਠਾ ਉਹ ਕੋਸ਼ਿਸ਼ ਕਰਾਂਗੇ ਇੱਕ ਇੱਕ ਕਰਕੇ ਤੁਹਾਡੇ ਰੂਬਰੂ ਕਰੇ